ਇਹ ਸਾਨੂੰ ਕੱਲ੍ਹ ਇੱਕ ਸਵੇਰੇ ਫੋਨ ਆਇਆ ਸੀ ਕਿਸੇ ਦਾ ਸਵੇਰੇ ਸਵੇਰੇ, ਪਰ ਕੰਪਨੀ ਤੋਂ ਨਹੀਂ, ਕਿਸੇ ਬੰਦੇ ਦਾ ਹੀ ਆ ਰਿਹਾ ਸੀਗਾ। ਤਾਂ ਉਹਨਾਂ ਨੇ ਮੈਨੂੰ ਕਿਹਾ ਵੀ ਕਿਸੇ ਉਹਨਾਂ ਨੇ, ਉਹ ਸ਼ਾਇਦ ਮੈਨੂੰ ਵੀ ਜਾਣਦੇ ਹੋਣ, ਪਰ ਮੈਨੂੰ ਪਤਾ ਨਹੀਂ ਇਸ ਗੱਲ ਦਾ। ਤਾਂ ਉਹਨਾਂ ਨੇ ਮੇਰੇ ਨਾਲ ਗੱਲ ਨਹੀਂ ਕੀਤੀ। ਕਹਿੰਦੇ ਤੁਸੀਂ ਕੌਣ ਬੋਲਦੇ? ਮੈਂ ਇਹਨਾਂ ਦਾ ਨਾਂ ਲਿਆ। ਕਹਿੰਦੇ ਹਿੰਮਤ ਰਾਜ ਦੀ ਵਾਈਫ ਬੋਲਦੇ ਆ? ਮੈਂ ਕਿਹਾ ਹਾਂਜੀ। ਕਹਿੰਦੇ ਤੁਸੀਂ ਹੋਰ ਕਿਸੇ ਨਾਲ ਗੱਲ ਕਰਾ ਦਿਓ। ਮੇਰਾ ਬੇਟਾ ਆ ਛੋਟਾ ਜਿਹਾ, ਉਹ ਵੀ ਸੁੱਤਾ ਪਿਆ ਸੀਗਾ। ਤਾਂ ਮੈਂ ਫਿਰ ਉਹਨਾਂ ਗੱਲ ਕਿ ਉਹ ਬੋਲਣ ਲੱਗ ਪਏ, ਕਹਿੰਦੇ ਐਵੇਂ ਬੇਵਕੂਫਾਂ ਵਾਂਗਰ ਕਹਿੰਦੇ ਗੱਲ ਕਰੀ ਜਾਂਦਾ ਆ ਬਈ, ਕਹਿੰਦੇ ਪਤਾ ਨਹੀਂ ਬਈ ਕੀ ਗੱਲ ਗੱਲ, ਮੰਮੀ ਇੱਦਾਂ ਕਹਿੰਦੇ ਆ। ਮੈਂ ਇੱਕ ਸਾਡੇ ਪਿੰਡ ਦਾ ਮੁੰਡਾ ਸਲੇਮਪੁਰ ਦਾ, ਮੈਂ ਫਿਰ ਉਹਨੂੰ ਫੋਨ ਲਾਇਆ। ਉਹ ਕਹਿੰਦੇ ਅੰਕਲ ਜੀ ਠੀਕ ਠਾਕ ਵਾ, ਉਹ ਹੋਸਪਿਟਲ ਦਾਖਲ ਹੋਇਆ ਐਮਰਜੈਂਸੀ 'ਚ, ਵੀ ਠੀਕ ਆ, ਮੈਂ ਦੇਖ ਕੇ ਆਉਣਾ ਉਹਨਾਂ ਨੂੰ। ਤਾਂ ਫਿਰ ਅਸੀਂ ਕਾਫੀ ਵਾਰੀ ਫੋਨ ਫੂਨ ਲਗਾਇਆ, ਤਾਂ ਉਹਨੇ ਕਿਹਾ ਵੀ ਮੈਂ ਦੇਖਦਾ ਹੋਸਪਿਟਲ 'ਚ ਵੀ ਬਹੁਤ ਇਸ ਤਰ੍ਹਾਂ ਦੇ ਕੇਸ ਹੋ ਗਏ ਆ, ਵੀ ਪਤਾ ਨਹੀਂ ਲੱਗਦਾ ਕਿਹੜੇ ਕਿਹੜੇ ਹੋਸਪਿਟਲ ਦੇ ਵਿੱਚ ਵਾ ਉਹ। ਤਾਂ ਫਿਰ ਉਹ ਕਿਸੇ ਹੋਰ ਦਾ ਜਿਹਦਾ ਸਾਨੂੰ ਸਵੇਰੇ ਫੋਨ ਆਇਆ ਸੀਗਾ ਨਾ, ਫਿਰ ਉਹਨਾਂ ਦਾ ਹੀ ਫੋਨ ਫਿਰ 11 ਕੁ ਵਜੇ ਨਾ ਆ ਗਿਆ। ਤਾਂ ਫਿਰ ਉਹਨਾਂ ਨੇ ਦੱਸਿਆ ਵੀ ਇਸ ਤਰ੍ਹਾਂ ਮੇਰੀ ਬੇਟੀ ਨਾਲ ਹੀ ਗੱਲ ਹੋਈ ਉਹਨਾਂ ਦੀ। ਅਜੇ ਤਾਂ ਕੋਈ ਨਹੀਂ, ਹੁਣ ਕਰੂਗੀ ਉਹਨਾਂ ਦੀ ਜ਼ਿੰਮੇਵਾਰੀ ਆ, ਉਹ ਹੁਣ ਦੇਖੂਗੇ। ਸਾਡੀ ਕੋਈ ਘਰ 'ਚ ਕਮਾਉਣੇ ਵਾਲਾ ਕੋਈ ਬੰਦਾ ਹੈ ਨਹੀਂ। ਬੇਟਾ ਮੇਰਾ ਛੋਟਾ ਆ, 16 ਸਾਲਾਂ ਦਾ, 10ਵੀਂ ਕਲਾਸ 'ਚ ਪੜ੍ਹਦਾ ਆ। ਹੁਣ ਮੈਂ ਵੀ ਆਪਣੀ ਜ਼ਿੰਦਗੀ ਕੱਟਣੀ ਆ। ਨਹੀਂ, ਬੇਟੇ ਦੀ ਵੀ ਅਜੇ ਸਾਰੀ ਪੜ੍ਹਾਈ ਲਿਖਾਈ ਸਾਰੀ ਜ਼ਿੰਮੇਵਾਰੀ ਸਾਡੇ ਸਿਰ 'ਤੇ ਹੀ ਆ। ਹੁਣ ਪ੍ਰਸ਼ਾਸਨ ਕੁਛ ਕਰੇਗਾ ਤਾਂ ਤਦੇ ਹੀ ਸਾਡਾ ਬੇਟਾ ਗਾਹਾਂ ਅੱਗੇ ਜਾਏਗਾ। ਜੀ।
ਤੇ ਪਰਿਵਾਰ 'ਚ ਹੁਣ ਕੌਣ ਕੌਣ ਰਹਿ ਗਿਆ ਜੀ ਉਹਦੇ ਵਿੱਚ?
ਬਸ ਮੈਂ ਇਕੱਲੀ, ਇੱਕ ਮੇਰਾ ਬੇਟਾ ਆ। ਹਾਂਜੀ, ਦੋ ਮੇਰੀਆਂ ਬੇਟੀਆਂ ਆ, ਉਹਨਾਂ ਦੀ ਮੈਰਿਜ ਹੋ ਗਈ ਉਹ ਆ।
ਬਸ ਸਿਰਫ ਕਾਲ ਹੀ ਆਈ ਆ ਉੱਥੋਂ, ਉਹਨਾਂ ਦੇ ਕੋਈ ਕੰਪਨੀ ਦਾ ਹੀ ਕੋਲੀਗ ਸੀਗਾ ਜਿਨ੍ਹਾਂ ਨੇ ਕਾਲ ਕੀਤੀ ਸਵੇਰੇ, ਅਤੇ ਆਹ ਮੇਰਾ ਜਿਹੜਾ ਛੋਟਾ ਭਰਾ, ਵਾਈਫ ਦਾ, ਇੰਨਾ ਹੀ ਗੱਲ ਹੋਈ ਆ। ਅਤੇ ਉਦੋਂ ਵੀ ਸਾਨੂੰ ਯਕੀਨ ਨਹੀਂ ਹੋਇਆ ਅਤੇ ਬਾਅਦ 'ਚੋਂ ਸੇਮ ਕਾਲ ਹੀ 11 ਕੁ ਵਜੇ ਸਾਨੂੰ ਲੱਗ ਕੇ ਆਈ ਆ ਅਤੇ ਅਸੀਂ ਕਨਫਰਮ ਹੋ, ਕਹਿੰਦਾ ਕਨਫਰਮ ਆ, ਫਿਰ ਹੀ ਪਤਾ ਲੱਗਾ ਸਾਨੂੰ।
ਪਤਾ ਲੱਗਿਆ ਕਿ ਪਰਿਵਾਰ ਦੇ ਵਿੱਚ ਕਮਾਉਣ ਵਾਲੇ ਇਕੱਲੇ ਹੀ ਸੀਗੇ ਜੀ।
ਹਾਂਜੀ, ਉਹ ਫਾਦਰ ਇਕੱਲੇ ਹੀ ਸੀ ਅਤੇ ਦੋ ਬੇਟੀਆਂ ਵਾ, ਉਹ ਵਿਆਹੀਆਂ ਹੋਈਆਂ, ਅਤੇ ਆਹ ਛੋਟਾ ਭਰਾ ਵਾ ਜਿਹੜਾ 10ਵੀਂ 'ਚ ਪੜ੍ਹਦਾ।
ਉਹਨਾਂ ਦੇ
ਇਹੀ ਕਹਿੰਦੇ ਕਿ ਸਰਕਾਰ ਨੂੰ ਕੁਛ ਨਾ ਕੁਛ ਕਰਨਾ ਚਾਹੀਦਾ ਬਿਲਕੁਲ, ਅਤੇ ਕੋਈ ਕਮਾਉਣ ਵਾਲਾ ਇੱਕੋ ਹੀ ਸਾਧਨ ਸੀਗਾ ਅਤੇ ਉਹਨਾਂ ਨੂੰ ਦੇਖਣਾ ਚਾਹੀਦਾ ਕਿ ਉਹ ਛੋਟਾ ਬੱਚਾ ਹਜੇ। ਅਤੇ
ਐਡਮਿਨਿਸਟ੍ਰੇਸ਼ਨ ਵੱਲੋਂ ਸਹਿਯੋਗ ਮਿਲ ਰਿਹਾ ਜੀ?
ਹਜੇ ਤਾਂ ਕੋਈ ਨਹੀਂ ਆਇਆ ਅਤੇ ਬਸ ਸਿਰਫ ਕੱਲ੍ਹ ਤਹਿਸੀਲਦਾਰ ਹੀ ਆਏ ਸੀ ਅਤੇ ਉਹਨਾਂ ਨੇ ਜਸਟ ਇਹੀ ਦੱਸਿਆ ਕਿ ਬੋਡੀ ਆ ਰਹੀ, ਬਸ ਹੋਰ ਕੋਈ ਗੱਲ ਨਹੀਂ ਹੋਈ ਅਜੇ ਤੱਕ।
ਕੋਈ ਅਫਸਰ, ਕੋਈ ਅਧਿਕਾਰੀ, ਕੋਈ ਸਿਆਸਤਦਾਨ? ਜੀ। ਅੱਛਾ ਜੀ, ਬੋਡੀ ਮਿਲਣ ਤੋਂ ਇਲਾਵਾ ਹੋਰ ਕੋਈ ਹਾਲੇ ਤੱਕ ਕੋਈ ਸਿਆਸਤਦਾਨ, ਕੋਈ ਰਾਜਨੀਤਿਕ ਆਗੂ ਕੋਈ ਪਹੁੰਚੇ, ਪ੍ਰਸ਼ਾਸਨਿਕ ਅਧਿਕਾਰੀ ਵੀ ਕੋਈ ਨਹੀਂ ਪਹੁੰਚੇ?
ਨਹੀਂ, ਹਜੇ ਕੋਈ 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 ਗੱਲ ਨਹੀਂ ਹਜੇ ਕੋਈ ਕੋਈ ਨਹੀਂ, ਕੁਛ ਨਹੀਂ ਆਇਆ ਸੀ।
ਠੀਕ ਹੈ, ਤੇ ਇਹਦੀ ਮ੍ਰਿਤਕ ਦੇਹ ਕਦੋਂ ਆ ਰਹੀ ਹੈ ਜੀ?
ਹਾਂਜੀ, ਉਹ ਸ਼ਾਮ ਤੱਕ ਪਹੁੰਚ ਜਾਏਗੀ ਇੱਥੇ ਮੈਨੂੰ ਲੱਗਦਾ।
ਡੈਡ ਬੋਡੀ ਕਦੋਂ ਆ ਰਹੀ ਹੈ? ਠੀਕ ਹੈ ਜੀ, ਤੇ ਅੱਜ ਸੰਸਕਾਰ ਕਰ ਦਿੱਤਾ?
ਹਾਂਜੀ, ਸੰਸਕਾਰ ਹਜੇ ਸ਼ਾਇਦ ਵੇਟ ਕਰਨਗੇ।
ਤੇ ਇਹਨਾਂ ਦੇ ਮਾਸੀ ਦਾ ਲੜਕਾ ਆ ਰਿਹਾ, ਬ੍ਰਦਰ ਬਾਹਰੋਂ, ਸ਼ਾਇਦ ਵੇਟ ਕਰਨਗੇ ਫਿਰ।
ਇਹ ਕਿਹੜਾ ਮਹੱਲਾ, ਕਿਹੜਾ ਸ਼ਹਿਰ ਹੈ ਜੀ?
ਗਲੀ ਨੰਬਰ 1, ਗੁਰੂ ਅਮਰਦਾਸ ਨਗਰ।
ਹਾਂਜੀ। ਜੀ।
ਹਾਂਜੀ।
ਜੀ, ਹੁਸ਼ਿਆਰਪੁਰ ਜੀ।
ਹੁਸ਼ਿਆਰਪੁਰ।
ਜੀ।
ਹਾਂਜੀ।
ਇਹ ਇੱਕ ਪਤਾ ਲੱਗਾ ਕਿ ਇੱਕ ਜਿਹੜੀ ਮੌਤ ਹੋਈ ਹੈ, ਇੱਥੋਂ ਦੇ ਵਸਨੀਕ ਸੀਗੇ, ਕੁਵੈਤ 'ਚ ਜਿਹੜੀ ਬਿਲਡਿੰਗ ਨਾਲ ਅੱਗ ਲੱਗੀ।
ਹਾਂਜੀ ਭਾਜੀ। ਹਾਂਜੀ ਹਾਂਜੀ।
ਇਹ ਕੌਣ, ਇਹ ਕੀ ਨਾਮ ਸੀ ਜੀ?
ਹਿੰਮਤ ਰਾਜ ਸੀ ਨਾਂ ਉਹਨਾਂ ਦਾ। ਹਿੰਮਤ ਰਾਜ।
ਇਹ ਕਿੰਨੀ ਕੁ ਉਮਰ ਸੀਗੀ?
ਇਹਨਾਂ ਦੀ ਉਮਰ ਸੀਗੀ ਕੋਈ 40-45 ਸਾਲ ਤੋਂ ਉੱਪਰ ਸੀਗੇ, 50 ਕੁ ਸਾਲ ਦੇ ਗੇੜ 'ਚ।
ਅੱਛਾ ਜੀ। ਇਹ ਕੁਵੈਤ ਕਦੋਂ ਕਦੇ ਗਏ ਸੀ ਕੋਈ?
ਇਹ ਕਾਫੀ ਚਿਰ ਤੋਂ ਸੀ ਕੁਵੈਤ 'ਚ ਰਹਿੰਦੇ, 20-22 ਸਾਲ ਤੋਂ ਉਮਰ ਕਾਫੀ ਉੱਥੇ ਹੀ ਮਤਲਬ ਉਹਨਾਂ ਦਾ ਸੀਗਾ।
ਅੱਛਾ ਜੀ। ਅੱਛਾ ਜੀ।
ਹਾਂਜੀ, ਪਿੱਛੇ ਬੱਚੇ ਦੋ ਬੇਟੀਆਂ ਵਾ, ਉਹ ਵਿਆਹੀਆਂ ਹੋਈਆਂ, ਬੇਟਾ ਛੋਟਾ ਜਿਹਾ, ਉਹ ਤਕਰੀਬਨ 12ਵੀਂ ਕੀ ਕਲਾਸ 'ਚ ਪੜ੍ਹਦਾ।
ਜੀ। ਜੀ। ਅੱਛਾ ਜੀ।
ਬਾਗਪੁਰ। ਹਾਂਜੀ ਹਾਂਜੀ।
ਜੀ। ਤੇ ਇਹਨਾਂ ਦੀ ਮੌਤ ਦੀ ਖਬਰ ਕਦੋਂ ਮਿਲੀ ਹੈਗੀ ਜੀ ਪਰਿਵਾਰ?
ਇਹਦਾ ਮੌਤ ਦੀ ਖਬਰ ਕੱਲ੍ਹ ਪਤਾ ਲੱਗਾ।
ਅੱਛਾ ਜੀ।
ਹਾਂਜੀ।
ਕੋਈ ਉੱਧਰੋਂ ਫੋਨ ਆਇਆ ਜਾਂ ਜੀ ਇਹ ਕਿਸ ਤਰ੍ਹਾਂ ਜਾਂ ਕੋਈ?
ਇਹਨਾਂ ਨੂੰ ਫੋਨ ਆਇਆ ਬਸ।
ਅੱਛਾ ਜੀ।
ਹਾਂਜੀ।
ਤੇ ਕਿਹੋ ਜਿਹੇ ਇਨਸਾਨ ਸੀ, ਕਿੰਨਾ ਕੁ ਦੁੱਖ ਹੋਇਆ?
ਬਹੁਤ ਚੰਗੇ ਸੀ, ਵਧੀਆ ਬੰਦੇ ਸੀ, ਚੰਗੇ ਸੀ।
ਕੋਈ ਇੱਥੋਂ ਪ੍ਰਸ਼ਾਸਨਿਕ ਨੁਮਾਇੰਦਾ, ਕੋਈ ਅਧਿਕਾਰੀ ਆਇਆ ਕੋਈ ਉਹਨਾਂ ਦਾ ਹਾਲ ਪੁੱਛਣ ਜਾਂ ਕੋਈ ਭਰਵਾਸ ਦਿੰਦੇ ਹੋਏ?
ਬਸ ਪੰਚ ਸਾਹਿਬ ਦੱਸ ਸਕਦੇ ਆ ਜੋ ਕੱਕੋ ਪਿੰਡ ਦੇ ਹੈ, ਇੱਥੋਂ ਦੇ ਵੀ ਪੰਚ ਸਾਹਿਬ ਹੀ ਹੈ।
ਅੱਛਾ ਜੀ।
ਹਾਂਜੀ, ਉਹ ਹੀ ਦੱਸ ਸਕਦੇ ਆ।
ਪਰਿਵਾਰ 'ਚ ਹੁਣ ਇਹਨਾਂ ਦੇ ਕੌਣ ਕੌਣ ਹੈਗਾ ਜੀ?
ਇਹਨਾਂ ਦੇ ਪਰਿਵਾਰ ਦੇ ਵਿੱਚ ਉਹਨਾਂ ਦੀ ਹੈਗੀ ਇੱਕ ਘਰ ਮਿਸਿਜ ਹੈ।
ਪਰਿਵਾਰ 'ਚ ਜੀ?
ਇਹ ਦੋ ਬੇਟੀਆਂ ਸਰਜੀਤ, ਇੱਕ ਬੇਟਾ।
ਹੂੰ।
ਬੇਟੇ ਦਾ ਨਾਂ ਅਰਸ਼ਦੀਪ ਹੈ ਜੀ ਅਤੇ ਬੇਟੀ ਦਾ ਨਾਂ ਸੁਮਨ ਹੈ ਇੱਕ ਦਾ।
ਜੀ।
ਦੂਜੇ ਬਾਹਰ ਆ, ਉਹ ਆ ਰਹੇ, ਉਹ ਵੀ ਬੱਚੇ ਆ ਰਹੇ ਵੈਸੇ।
ਠੀਕ ਹੈ ਜੀ।
ਹਾਂਜੀ।
ਮ੍ਰਿਤਕ ਦੇਹ ਲਿਆਂਦੀ ਜਾ ਰਹੀ ਹੈ ਜਾਂ ਕਿਸ ਤਰ੍ਹਾਂ?
ਹਾਂਜੀ।
ਮ੍ਰਿਤਕ ਦੇਹ ਜਿਹੜੀ ਹੈ ਲਿਆਂਦੀ ਜਾਊਗੀ ਜਾਂ
ਲਿਆਂਦੀ ਜਾਣੀ, ਅੱਜ ਹੀ ਆਉਣੀ ਆ, ਸ਼ਾਮ ਤੱਕ ਕਹਿੰਦੇ ਆ ਜਾਣੀ।
ਡੈੱਡ ਬੋਡੀ ਅੱਜ ਆ ਜਾਏਗੀ?
ਹਾਂਜੀ।
ਇਹ ਸੰਸਕਾਰ ਇੱਥੇ ਫਿਰ ਕੀਤਾ ਜਾਏਗਾ?
ਹਾਂਜੀ ਹਾਂਜੀ, ਸੰਸਕਾਰ ਇੱਥੇ ਕਿਉਂ ਸਾਰੇ ਰਿਸ਼ਤੇਦਾਰ ਇੱਥੇ ਆ, ਕਿਉਂਕਿ ਸੰਸਕਾਰ ਤਾਂ ਇੱਥੇ ਹੋਊਗਾ ਸ਼ਮਸ਼ਾਨ ਘਾਟ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।